ਗੁਰੂ ਖਾਲਸਾ ਜੀ, ਇਹ ਜੋ ਸਰਬਲੋਹ ਪ੍ਰਕਾਸ਼ ਗ੍ਰੰਥ ਦੀ ਗੁਰਬਾਣੀ ਹੈ, ਇੱਕ ਮਹਾਨ ਮੁਜੱਸਮਾ ਹੈ ਗਿਆਨ ਦਾ। ਕਈ ਗੁਰੂ ਖਾਲਸਾ ਜੀ ਕਹਿ ਦਿੰਦੇ ਨੇ ਇਹ ਗ੍ਰੰਥ ਦੇ ਵਿੱਚ ਲక్ష్ਮੀ ਦੀ ਪੂਜਾ ਕੀਤੀ ਹੈ। ਇਹ ਗ੍ਰੰਥ ਦੇ ਵਿੱਚ ਲక్ష్ਮੀ ਦੀ ਨਹੀਂ, ਲక్ష్ਮੀ ਦੇ ਪਤੀ ਦੀ ਪੂਜਾ ਕੀਤੀ ਹੋਈ ਹੈ। ਗੁਰੂ ਖਾਲਸਾ ਜੀ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਿ ਮੰਤਰ, ਮੂਲ ਮੰਤਰ ਨਹੀਂ ਉਚਾਰਨਾ ਆਉਂਦਾ, ਉਹ ਸ਼ੰਕਾ ਕਰਦੇ ਨੇ ਦਸਵੇਂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੇ ਉੱਪਰ। ਜਿਨ੍ਹਾਂ ਨੂੰ ਗੁਰੂ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੀ ਅਰਥਾਵਲੀ ਦਾ ਕੋਈ ਭੇਦ ਨਹੀਂ ਹੈ, ਉਹ ਆਪਣੇ ਆਪ ਨੂੰ ਵੱਡੇ ਗਿਆਨੀ ਸਮਝਦੇ ਹਨ। ਉਹ ਕਹਿੰਦੇ ਹੈ ਜੀ ਇਹ ਬਾਹਮਣਾਂ ਦੇ ਵਾਂਗ ਲక్ష్ਮੀ ਦੀ ਪੂਜਾ ਹੈ। ਸੱਚੇ ਪਾਤਸ਼ਾਹ ਜੀ ਨੇ ਲక్ష్ਮੀ ਦੀ ਨਹੀਂ, ਸਗੋਂ ਲక్ష్ਮੀ ਦੇ ਪਤੀ ਲక్ష్ਮੀ ਨਾਰਾਇਣ ਦੀ ਪੂਜਾ ਕੀਤੀ ਹੈ। ਇਸ ਸਰਬਲੋਹ ਗ੍ਰੰਥ ਦੇ ਅਖੀਰ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਸਰਬਲੋਹ ਪਾਵਨ ਗੁਰਬਾਣੀ ਪੜ੍ਹਨ ਦਾ ਮਹਾਤਮ ਦੱਸਿਆ ਹੈ, ਉੱਥੇ ਹੀ ਮਹਾਰਾਜ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ ਕਿ ਇਹਦੇ ਵਿੱਚ ਅਸਾਂ ਨੇ ਕੀ ਕੀ ਕਥਨ ਕੀਤਾ ਹੈ। ਪਹਿਲੇ ਮਹਾਰਾਜ ਦੱਸਦੇ ਨੇ ਕਿ ਆਦਿ ਦੇ ਵਿੱਚ ਜਿਵੇਂ ਸਪਤ ਸਹੀ ਦੀ ਕਥਾ ਹੈ, ਉਹ ਅਸਾਂ ਨੇ ਕਥਨ ਕੀਤੀ ਹੈ। ਜਿਵੇਂ ਦੁਰਗਾ ਦੇ ਦੰਤਾਂ ਦਾ ਸੰਘਾਰ ਕੀਤਾ ਹੈ, ਉਹ ਸਾਰਾ ਹੀ ਇਸ ਗ੍ਰੰਥ ਦੇ ਵਿੱਚ ਕਥਨ ਕੀਤਾ ਹੈ। ਔਰ ਜਿਸ ਵਕਤ ਬੀਰਜਨਾਥ ਦੈਂਤ ਨੇ ਦੇਵੀ ਦੁਰਗਾ ਨੂੰ ਜੰਗ ਦੇ ਮੈਦਾਨ ਵਿੱਚ ਆ ਸਮਰੱਥ ਕਰ ਦਿੱਤਾ, ਤਾਂ ਨਰਾਇਣ ਨੇ, ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੇ ਲੋਹੇ ਦਾ ਸਰੀਰ ਧਾਰ ਕੇ ਉਹਦੀ ਰੱਖਿਆ ਕੀਤੀ, ਜੰਗ ਦੇ ਮੈਦਾਨ ਦੇ ਵਿੱਚ ਦੰਤਾਂ ਦਾ ਸੰਘਾਰ ਕੀਤਾ। ਉਹ ਕਥਾ ਅਸਾਂ ਨੇ ਗ੍ਰੰਥ ਦੇ ਵਿੱਚ ਲਿਖੀ ਹੈ। ਫਿਰ ਇਹ ਗ੍ਰੰਥ ਦਾ ਮਹਾਤਮ ਵੀ ਦੱਸਿਆ ਹੈ। ਨੌ ਲੱਖ ਐਰਾਕੀ ਮਿਲੈ, ਮਿਲੈ ਸਰਾਏ ਚੈ ਲਾਖ, ਸਵਾ ਲੱਖ ਹਾਥੀ ਮਿਲੈ, ਦੇਹੋ ਜਹ ਅਬਲਾਖ। ਖਾਸ ਸਵਾਰੀ ਮੋਹਿ ਚੱਲੈ, ਨੇਜੇ ਲੱਖ ਨਿਸ਼ਾਨ। ਵਾਹਿਗੁਰੂ ਕਾ ਖਾਲਸਾ ਜੀਤੈ ਸਤਰ ਚੌਗਾਨ। ਨੌ ਲੱਖ ਘੋੜੇ, ਅਤੇ ਇਸੇ ਤਰ੍ਹਾਂ ਨੌ ਲੱਖ, ਇਸੇ ਤਰ੍ਹਾਂ ਇੱਕ ਲੱਖ ਸਰਾਇਚੇ ਕਹਿੰਦੇ ਨੇ ਛੋਟੇ ਤੰਬੂਆਂ ਨੂੰ, ਸਵਾ ਲੱਖ ਹਾਥੀ ਅਤੇ ਗੁਰੂ ਕੇ ਖਾਲਸੇ ਨੇ ਹੱਥਾਂ ਵਿੱਚ ਨੇਜੇ ਬਰਛੇ ਪਕੜੇ ਹੋਣ ਤੇ ਇਹੋ ਜਿਹੇ ਹਜੂਮ ਦੇ ਵਿੱਚ, ਇਹੋ ਜਿਹੀ ਇਕੱਤਰਤਾ ਦੇ ਵਿੱਚ ਗੋਬਿੰਦ ਸਿੰਘ ਘੋੜੇ ਤੇ ਚੜ੍ਹਿਆ ਹੋਵੇ ਅਤੇ ਖਾਸ ਸਵਾਰੀ ਪੰਥ ਦੇ ਵਿੱਚ ਗੋਬਿੰਦ ਸਿੰਘ ਦੀ ਚੱਲੇ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਵੱਲੋਂ ਇਹ ਗ੍ਰੰਥ ਦੀ ਭਾਵਨਾ ਪ੍ਰਗਟ ਕੀਤੀ ਹੈ। ਜੈ ਲਾਲਚ ਗੁਣ ਤੁਆ ਕਹਿਓ ਦਾਸ ਗੋਬਿੰਦ ਸਮਾਜ। ਇਹ ਮਨ ਵਿੱਚ ਲਾਲਚ ਰੱਖ ਕੇ ਕਿ ਗੁਰੂ ਕੇ ਖਾਲਸੇ ਦਾ ਉਦੇ ਤੋਂ ਲੈ ਕੇ ਅਸਤ ਤੱਕ ਰਾਜ ਹੋਵੇ, ਇਹ ਸਰਬਲੋਹ ਤੇਰੇ ਅਸਤੋਤਰ ਚੌਪਈਆਂ ਛੰਦਾਂ ਦੇ ਵਿੱਚ ਗੋਬਿੰਦ ਸਿੰਘ ਸਾਹਿਬ ਨੇ ਗਾਏ ਹਨ। ਇਹ ਮਹਾਰਾਜ ਸਾਹਿਬ ਜੀ ਨੇ ਇਸ ਗ੍ਰੰਥ ਦੇ ਅਖੀਰ ਤੇ ਜਾ ਕਰਕੇ ਅਰਦਾਸ ਕੀਤੀ ਹੈ। ਇਸੇ ਗ੍ਰੰਥ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਆਦਿ ਵਿੱਚ ਅਸਾਂ ਨੇ ਲక్ష్ਮੀ ਨਾਰਾਇਣ ਨੂੰ ਸਿਮਰਿਆ ਹੈ। ਗੁਰੂ ਖਾਲਸਾ ਜੀ ਲక్ష్ਮੀ ਤੇ ਲక్ష్ਮੀ ਦਾ ਪਤੀ ਜੋ ਸਰਗੁਣ ਸਰੂਪ ਦਾ ਸਾਂਝਾ ਸਤੋਤਰ ਹੈ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਗ੍ਰੰਥ ਦੇ ਵਿੱਚ ਗਾਇਨ ਕੀਤਾ ਹੈ। ਗੁਰੂ ਖਾਲਸਾ ਜੀ ਕਈ ਕਹਿ ਦਿੰਦੇ ਨੇ ਕਿ ਇਹ ਗ੍ਰੰਥ ਦੇ ਵਿੱਚ ਮਾਇਆ ਦੀ ਸਤੁਤੀ ਹੈ। ਗੁਰੂ ਖਾਲਸਾ ਜੀ, ਮਾਇਆ ਦੀ ਨਹੀਂ, ਮਾਇਆ ਦੇ ਪਤੀ ਦੀ ਵੀ ਨਾਲ ਸਤੁਤੀ ਹੈ। ਮਹਾਰਾਜ ਨੇ ਇਹ ਗ੍ਰੰਥ ਦੇ ਵਿੱਚ ਲక్ష్ਮੀ ਦੀ ਪੂਜਾ ਦਾ ਨਹੀਂ, ਲక్ష్ਮੀ ਦੇ ਪਤੀ ਦਾ ਸਿਮਰਨ ਕਰਨ ਦਾ ਵਿਧਾਨ ਕਥਨ ਕੀਤਾ ਹੈ। ਇਸੇ ਗ੍ਰੰਥ 'ਚ ਹੀ ਆਉਂਦਾ ਹੈ, ਸੁਨੋ ਸੰਤ ਪ੍ਰਸੰਗ ਪੁਨੀਤਾ, ਸ੍ਰੀ ਸਰਬਲੋਹ ਕੋ ਪਾਵਨ ਗੀਤਾ, ਖਸ਼ਟ ਰਾਗ ਨਾਰ ਸੁਤਨ ਜੁਤ, ਜਕ ਜਕ ਰਾਗ ਪੰਚ ਰਾਗਣ ਜੁਤ, ਅਸ਼ਟ ਪੁੱਤਰ ਤਾਕੇ ਸੰਗ ਜਾਨੋ, ਰਾਗ ਮਾਲ ਜਾ ਬਿਧ ਪ੍ਰਮਾਨੋ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੀਰ ਤੇ ਰਾਗਮਾਲਾ ਹੈ, ਇਸ ਗ੍ਰੰਥ ਦੇ ਅਖੀਰ ਤੇ ਵੀ ਮਹਾਰਾਜ ਨੇ ਰਾਗਮਾਲਾ ਲਿਖ ਕੇ ਤੇ ਰਾਗਮਾਲਾ ਗੁਰੂ ਕ੍ਰਿਤ ਹੈ, ਇਸ ਗੱਲ ਦੇ ਉੱਪਰ ਮੋਹਰ ਲਾਈ ਹੈ। ਔਰ ਮਹਾਰਾਜ ਸਾਹਿਬ ਜੀ ਨੇ ਬਬੇਕ ਅਬਵੇਕ ਸਮਰ ਭਇਓ ਭਾਰੀ, ਪੰਜ ਅਧਿਆਏ ਪੁਰਾਨ ਕੋ ਸਾਰੀ।
ਅਸੰਖ ਅਸੁਰ ਅਨ ਦੇਵ ਸੰਗਰਾਮਾ, ਸ੍ਰੀਪਤ ਜੋਧ ਬੀਰਜ ਕਮ ਬੀਰਜਨਾਦ ਕਮਸਾਨਾ। ਇਹ ਗ੍ਰੰਥ ਦੇ ਵਿੱਚ ਵਿਵੇਕ ਤੇ ਅਵਿਵੇਕ ਦਾ ਯੁੱਧ ਵੀ ਮਹਾਰਾਜ ਨੇ ਕਥਨ ਕੀਤਾ ਹੈ। ਮੰਗਲਾ ਚਰਨ ਸਰਸਵਤੀ ਭਾਸਾ, ਕਹਿਓ ਕਬ ਰਾਮ ਮਤ ਸੁਕਰਾ ਪਾਸਾ। ਸੁਕਰਾ ਭਾਸ ਗ੍ਰੰਥ ਨੂੰ ਵਿਚਾਰ ਕੇ ਰਾਮ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਉਪਨਾਮ ਹੈ, ਉਹਨਾਂ ਨੇ ਗੁਰੂ ਖਾਲਸਾ ਜੀ ਇਹ ਲਿਖਿਆ ਹੈ ਗ੍ਰੰਥ। ਇਹਦੇ ਵਿੱਚ ਸਰਸਵਤੀ ਭਾਸ ਤੇ ਸੁਕਰਾ ਭਾਸ, ਇਹਨਾਂ ਦੋ ਪੁਰਾਣਾਂ ਨੂੰ ਮਥਨ ਕਰਕੇ ਮੰਗਲਾਚਰਨ ਨਾਮ ਗ੍ਰੰਥ ਬਣਾਇਆ ਹੈ। ਲਖਮੀ ਗਾਥ ਸ੍ਰੀ ਮੰਗਲਾਚਰਨ ਆਦ ਪਖਿਆਨ ਗ੍ਰੰਥ ਜਾ ਵਰਨ, ਲਖਮੀ ਮਹਾਤਮ ਜਥਾ ਬੁੱਧ ਵਰਨੀ, ਸ੍ਰੀ ਗੋਪਾਲ ਕੀ ਕਾਇਆ ਨਿਰਨੀ। ਜਿਵੇਂ ਗੁਰੂ ਖਾਲਸਾ ਜੀ ਇੱਕ ਆਤਮਾ ਤੇ ਸਰੀਰ ਹੈ, ਇਸੇ ਤਰ੍ਹਾਂ ਬ੍ਰਹਮ ਸਰੂਪ ਦੇ ਉੱਪਰ ਜਦੋਂ ਮਾਇਆ ਦਾ ਸਰੀਰ ਚੜ ਜਾਂਦਾ ਹੈ ਤੇ ਸਰਗੁਣ ਸਰੂਪ ਬਣ ਜਾਂਦਾ ਹੈ। ਤੋ ਜੋ ਲਕਸ਼ਮੀ ਹੈ, ਮਾਇਆ ਹੈ, ਉਸ ਦੇ ਬਾਰੇ ਮਹਾਰਾਜ ਕਹਿੰਦੇ ਸਰਬਸ ਲਖਮੀ ਕੇ ਆਧੀਨਾ, ਲੋਕ ਚਤੁਰਦਸ ਸ੍ਰੇਸ਼ਟ ਪ੍ਰਬੀਨਾ, ਚਰਾਚਰ ਸਭ ਆਸਰਤ ਲਖਮੀ ਕੇ, ਸਭ ਆਸਰੈ ਮਾਇਆ ਪੱਖੀ ਕੇ। ਦੇਵ ਦੈਤਿ ਦਾਨਵ ਮਾਨਵ ਗਨ, ਰਾਖਸ ਅਸਰ ਸਭੂ ਬਸ ਮੁਨ ਜਨ। ਮਾਇਆ ਆਸਰਤ ਜਗ ਵਰਤਾਰਾ, ਜਗ ਛਿਨ ਇਨ ਬਿਨ ਸਰੈ ਨ ਕਾਰਾ। ਪ੍ਰਾਪਤ ਸ੍ਰੀਹਿਤ ਵਰਨਿਓ ਗ੍ਰੰਥਾ, ਜੁਗਤ ਉਕਤ ਜੁਗਤ ਅਨੁਭਵ ਸਦ ਪੰਥਾ। ਕਿਰਪਾ ਕਰੈ ਲਖਮੀ ਨਾਰਾਇਣ, ਅਚਲ ਵਿਭਵ ਕਬ ਮਿਲੈ ਪਰਾਇਣ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਗ੍ਰੰਥ ਦੇ ਆਦਿ ਵਿੱਚ ਅਸਾਂ ਨੇ ਲਖਮੀ ਦਾ ਵੀ ਵਰਣਨ ਕੀਤਾ ਹੈ, ਪਰ ਲਖਮੀ ਕੱਲੀ ਨਹੀਂ ਪੂਜਣੀ, ਲక్ష్ਮੀ ਨੂੰ ਅਕਾਲ ਪੁਰਖ ਪਰਮੇਸ਼ਰ ਦੀ ਦੇਹ ਕਰਕੇ ਮੰਨਣਾ ਹੈ, ਪੂਜਾ ਅਕਾਲ ਦੀ ਹੀ ਕਰਨੀ ਹੈ। ਪੰਥ ਦੇ ਵਿੱਚ ਅੰਨ ਧਨ ਦੀ ਕਮੀ ਨਾ ਰਵੇ, ਇਸ ਵਾਸਤੇ ਗ੍ਰੰਥ ਵਰਣਨ ਕੀਤਾ ਹੈ। ਫਿਰ ਮਹਾਰਾਜ ਕਹਿੰਦੇ ਕਿਰਪਾ ਕਰੈ ਲਖਮੀ ਨਾਰਾਇਣ, ਲక్ష్ਮੀ ਦਾ ਪਤੀ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਕਿਰਪਾ ਕਰੇ। ਜੇ ਕੱਲੀ ਲక్ష్ਮੀ ਦੀ ਗੱਲ ਹੁੰਦੀ ਤੇ ਮਹਾਰਾਜ ਨੇ ਇੱਥੇ ਨਾਰਾਇਣ ਪਦ ਨਹੀਂ ਸੀ ਲਿਖਣਾ। ਮਹਾਰਾਜ ਨੇ ਕਿਹਾ ਸਾਡੇ ਤੇ ਲక్ష్ਮੀ ਦਾ ਪਤੀ ਕਿਰਪਾ ਕਰੇ ਤੇ ਅਚਲ ਵਿਭਵ, ਸਾਨੂੰ ਅਚਲ ਸੰਪਤੀ ਪ੍ਰਾਪਤ ਹੋਵੇ।
ਜਿਹੜੀ ਸੰਪਤੀ ਕਦੇ ਕਸ਼ੀਨੀ ਨਾ ਹੋਵੇ, ਖਤਮ ਹੀ ਨਾ ਹੋਵੇ। ਆਮ ਲੋਕ ਲక్ష్ਮੀ ਦੇ ਕੋਲੋਂ ਦਾਤਾਂ ਮੰਗਦੇ ਨੇ, ਪਰ ਆਜ ਨੇ ਲక్ష్ਮੀ ਤੋਂ ਨਹੀਂ, ਲక్ష్ਮੀ ਦੇ ਨਰਾਇਣ ਤੋਂ ਦਾਤਾਂ ਮੰਗੀਆਂ ਨੇ। ਗੁਰੂ ਖਾਲਸਾ ਜੀ ਸਰਬਲੋਹ ਗ੍ਰੰਥ ਤੇ ਕਿਸੇ ਨੇ ਪੜ੍ਹਿਆ ਹੀ ਨਹੀਂ। ਪਹਿਲੀ ਗੱਲ, ਜੇ ਕਿਸੇ ਨੇ ਪੜ੍ਹਿਆ ਹੈ ਤੇ ਉਹ ਕਿੰਤੂ ਨਹੀਂ ਕਰਦਾ। ਜੇ ਕੋਈ ਮੰਦਬੁੱਧੀ ਹੋਵੇ ਤੇ ਉਹ ਇੱਥੋਂ ਪੜ੍ਹ ਲੈਂਦੇ ਨੇ, ਲਖਮੀ ਗਾਥ ਸ੍ਰੀ ਮੰਗਲਾ ਚਰਨ ਆਦਿ ਪਖਿਆਨ ਗ੍ਰੰਥ ਜਾਬਰ, ਇਹਦੇ ਵਿੱਚ ਲక్ష్ਮੀ ਦੀ ਗਾਥਾ ਹੈ। ਇਹ ਗੱਲ ਪੜ੍ਹਦੇ ਹੀ ਨਹੀਂ, ਕਿਰਪਾ ਕਰੈ ਲਖਮੀ ਨਾਰਾਇਣ ਅਚਲ ਵਿਭਵ ਕਬ ਮਿਲੈ ਪਰਾਇਣ। ਇਹ ਗੁਰੂ ਖਾਲਸਾ ਜੀ ਉਹ ਪੜ੍ਹਦੇ ਹੀ ਨਹੀਂ ਵੀ ਮਹਾਰਾਜ ਨੇ ਕਿਹਦੀ ਪੂਜਾ ਬਾਰੇ ਜ਼ਿਕਰ ਕੀਤਾ ਹੈ। ਦੀਵਾਲੀ ਤੇ ਗੁਰੂ ਖਾਲਸਾ ਜੀ ਪੰਡਤ ਲక్ష్ਮੀ ਦੀ ਪੂਜਾ ਕਰਾਉਂਦੇ ਸਨ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਕਿਹਾ ਖਾਲਸੇ ਨੇ ਲక్ష్ਮੀ ਦੀ ਪੂਜਾ ਨਹੀਂ ਕਰਨੀ, ਉਹਦੀ ਪੂਜਾ ਨਹੀਂ ਕਰਨੀ ਜੋ ਆਪ ਅਧੀਨ ਹੈ, ਕਿਸੇ ਦੇ ਆਸ਼ਰਿਤ ਹੈ। ਆਸਰੇ ਦੀ ਪੂਜਾ ਕਰਨੀ ਹੈ ਜਿਹਨੇ ਸਾਰਿਆਂ ਨੂੰ ਆਸਰਾ ਦਿੱਤਾ ਹੈ, ਜੋ ਲక్ష్ਮੀ ਦਾ ਵੀ ਆਸਰਾ ਹੈ। ਕਿਰਪਾ ਕਰੈ ਲਖਮੀ ਨਾਰਾਇਣ। ਲక్ష్ਮੀ ਨੂੰ ਜੋ ਆਸਰਾ ਦੇਣ ਵਾਲਾ ਲక్ష్ਮੀ ਦਾ ਪਤੀ ਹੈ, ਉਹਦੀ ਪੂਜਾ ਖਾਲਸੇ ਨੇ ਕਰਨੀ ਹੈ। ਮਹਾਰਾਜ ਨੇ ਸ੍ਰੀ ਮਾਇਆ, ਮਾਇਆ ਤੇ ਮਾਇਆ ਵਾਲਾ। ਹੁਣ ਗੁਰੂ ਖਾਲਸਾ ਜੀ ਪੁਰਾਤਨ ਸਮੇਂ ਦੇ ਵਿੱਚ ਵਿੱਦਿਆ ਪੜ੍ਹਾਉਂਦੇ ਸਨ, ਅੱਜ ਕੱਲ੍ਹ ਵਿੱਦਿਆ ਦੀ ਘਾਟ ਆ ਗਈ ਹੈ, ਪੜ੍ਹਦਾ ਕੋਈ ਨਹੀਂ ਹੈ, ਨਾ ਕਿਸੇ ਨੂੰ ਕੋਈ ਅਰਥ ਦਾ ਬੋਧ ਹੈ, ਨਾ ਉਚਾਰਨ ਦਾ ਬੋਧ ਹੈ। ਅੱਜ ਕੱਲ੍ਹ ਤੇ ਕਿੰਤੂ ਸ਼ੰਕੇ ਤਰਕਾਂ ਦੇ ਨਾਲ ਹੀ ਮੱਤ ਭਰੀ ਹੈ। ਗੁਰੂ ਕਾ ਖਾਲਸਾ ਗੁਰੂ ਖਾਲਸਾ ਜੀ ਸਾਰਗ੍ਰਾਹੀ ਹੈ, ਗੁਰੂ ਕਾ ਖਾਲਸਾ ਅਰਥਗ੍ਰਾਹੀ ਹੈ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਦੇ ਵੇਲੇ ਗੁਰੂ ਕੇ ਸਿੰਘ ਅਰਥਾਂ ਦੀ ਮਿਹਨਤ ਕਰਦੇ ਹੁੰਦੇ ਸਨ, ਅਰਥਾਂ ਦੀ ਪਕਿਆਈ ਕਰਨੀ, ਇੱਕ ਦੇ ਕਈ ਕਈ ਅਰਥ ਉਹਨਾਂ ਨੇ ਸਮਝਣੇ ਮਹਾਂਪੁਰਖਾਂ ਦੇ ਕੋਲੋਂ। ਹੁਣ ਸ੍ਰੀ ਦਾ ਅਰਥ ਸ਼੍ਰੋਮਣੀ ਵੀ ਹੈ, ਸ੍ਰੀ ਦਾ ਅਰਥ ਸਦੇ ਮੁਕਤੀ ਨੂੰ ਦੇਣ ਵਾਲਾ ਵੀ ਹੈ, ਅਤੇ ਸ਼੍ਰੀ ਦਾ ਅਰਥ ਗੁਰੂ ਖਾਲਸਾ ਜੀ ਮਾਇਆ ਵੀ ਹੈ, ਸ਼੍ਰੀ ਦਾ ਅਰਥ ਸ਼ੁਭਾਇਮਾਨ ਵੀ ਹੈ, ਸ਼੍ਰੀ ਦਾ ਅਰਥ ਸ੍ਰੀ ਸਾਹਿਬ ਕਿਰਪਾਨ ਵੀ ਹੈ, ਸ੍ਰੀ ਦਾ ਅਰਥ ਵਾਲਾ ਵੀ ਹੈ। ਇੱਥੇ ਸ੍ਰੀ ਮਾਇਆ, ਮਾਇਆ ਵਾਲਾ, ਮਾਇਆ ਦਾ ਪਤੀ। ਜਿਹੜੀ ਪਹਿਲੀ ਬਾਣੀ ਹੈ ਮਾਇਆ ਦੇ ਨਾਲ ਗੁਰੂ ਖਾਲਸਾ ਜੀ ਸ੍ਰੀ ਪਦ ਜ਼ਰੂਰ ਮਹਾਰਾਜ ਨੇ ਲਿਖਿਆ ਹੈ।
ਸ੍ਰੀ ਮਾਇਆ, ਮਾਇਆ ਵਾਲਾ ਵਾਹਿਗੁਰੂ ਅਕਾਲ ਪੁਰਖ। ਔਰ ਇਸ ਗ੍ਰੰਥ ਦੇ ਅਖੀਰ ਵਿੱਚ ਉਪਕ੍ਰਮ ਤੇ ਉਪਸੰਹਾਰ ਪੂਰਿਆਂ ਕਰਦਿਆਂ ਹੋਇਆਂ ਮਹਾਰਾਜ ਨੇ ਜਿੱਥੇ ਮਾਇਆ ਬਾਰੇ ਆਦਿ ਵਿੱਚ ਕਥਨ ਕੀਤਾ, ਉੱਥੇ ਅਖੀਰ ਤੇ ਉੱਥੇ ਪ੍ਰਤੱਖ ਹੀ ਲਿਖ ਦਿੱਤਾ, ਕਿਰਪਾ ਕਰੇ ਲక్ష్ਮੀ ਨਾਰਾਇਣ। ਅਚਲ ਵਿਭਵ, ਜਿਹੜੀ ਸੰਪਤੀ ਕਦੇ ਖਤਮ ਨਾ ਹੋਵੇ, ਸਦੈਵੀ ਨਾਮਦਾਨ ਦੀ, ਸਦੈਵੀ ਦੈਵੀ ਸੰਪਦਾ ਦੀ ਸੰਪਤੀ ਗੁਰੂ ਕੇ ਖਾਲਸੇ ਨੂੰ ਪ੍ਰਾਪਤ ਹੋਵੇ, ਕਿਉਂਕਿ ਆਸਰੀ ਸੰਪਦਾ ਤੇ ਮਿਟਦੀ ਰਹਿੰਦੀ ਹੈ। ਗੁਰੂ ਖਾਲਸਾ ਜੀ, ਇਹ ਦੀਵਾਲੀ ਤੇ ਉਪਦੇਸ਼ ਮਹਾਰਾਜ ਨੇ ਬਖਸ਼ਿਆ ਵੀ ਲੋਕ ਲక్ష్ਮੀ ਦੀ ਪੂਜਾ ਕਰਦੇ ਨੇ, ਗੁਰੂ ਕੇ ਖਾਲਸੇ ਨੇ ਲక్ష్ਮੀ ਨਾਰਾਇਣ ਦੀ ਪੂਜਾ ਕਰਨੀ ਹੈ। ਗੁਰੂ ਖਾਲਸਾ ਜੀ ਕਈ ਵਿਵਾਦ ਖੜਾ ਕਰਦੇ ਨੇ ਜੀ, ਇਹ ਤੇ ਸਰਬਲੋਹ ਗ੍ਰੰਥ ਵਿੱਚ ਲక్ష్ਮੀ ਦੀ ਪੂਜਾ ਹੈ, ਇਹ ਲక్ష్ਮੀ ਦੀ ਪੂਜਾ ਗੁਰੂ ਕੇ ਸਿੱਖ ਹੁਣ ਕਰਨਗੇ? ਨਹੀਂ ਗੁਰੂ ਖਾਲਸਾ ਜੀ, ਇਹ ਲక్ష్ਮੀ ਨਾਰਾਇਣ ਦੀ ਪੂਜਾ ਹੈ। ਇਸ ਗ੍ਰੰਥ ਵਿੱਚ ਹੀ ਲਿਖਿਆ ਹੈ। ਅਰਥ ਤੇ ਸਿੱਧੇ ਹੀ ਨੇ, ਪਤਾ ਨਹੀਂ ਕਿੱਥੋਂ ਬਲਜੇ ਪਾ ਲੈਂਦੇ ਨੇ। ਗੁਰੂ ਖਾਲਸਾ ਜੀ, ਇਹ ਲੋਕ ਆਪ ਹੀ ਨਹੀਂ ਪੜ੍ਹੇ, ਇਸ ਗ੍ਰੰਥ ਨੂੰ ਵਿਚਾਰਿਆ ਨਹੀਂ, ਮੂਲ ਮੰਤਰ ਪੜ੍ਹਨ ਦੀ ਸੋਝੀ ਨਹੀਂ ਰੱਖਦੇ ਔਰ ਇਹ ਮਹਾਨ ਗ੍ਰੰਥ ਦੇ ਉੱਪਰ ਕਿੰਤੂ ਕਰਦੇ ਨੇ। ਗੁਰੂ ਖਾਲਸਾ ਜੀ, ਜਿਹੜਾ ਸੂਰਜ ਵੱਲ ਨੂੰ ਥੁੱਕਦਾ ਹੈ, ਥੁੱਕ ਉਹਦੇ ਆਪਣੇ ਮੂੰਹ ਤੇ ਆ ਕੇ ਪੈਂਦਾ ਹੈ। ਜਿਹੜਾ ਸਰਬਲੋਹ ਪ੍ਰਕਾਸ਼ ਗ੍ਰੰਥ ਨੂੰ ਨਿੰਦੇਗਾ, ਉਹ ਦੁਨੀਆ ਦੇ ਵਿੱਚ ਆਪ ਹੀ ਧ੍ਰਿਗਾਕਾਰ ਹੋਵੇਗਾ। ਸੱਚੇ ਪਾਤਸ਼ਾਹ ਜੀ ਅਕਾਲੀ ਗੁਰਬਾਣੀ ਨੂੰ ਇਹਨਾਂ ਲੋਕਾਂ ਦੇ ਨਿੰਦਣ ਉੱਪਰ ਕੋਈ ਫਰਕ ਨਹੀਂ ਪਵੇਗਾ। ਇਸ ਲਈ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦਾ ਧਿਆਨ ਧਰੀਏ। ਅੱਜ ਮਹਾਰਾਜ ਰੇਖਤਾ ਉਚਾਰਨ ਕਰਦੇ ਪਏ ਨੇ। ਗੁਰੂ ਖਾਲਸਾ ਜੀ, ਬੈਕਾਰੀ ਇਹ ਇੱਕ ਰੇਖਤਾ ਦੀ ਹੀ ਜਾਤੀ ਹੈ। ਛੰਦ ਸ਼ਾਸਤਰ ਦੇ ਵਿੱਚ ਇੱਕ ਪ੍ਰਸਤਾਰ ਹੁੰਦਾ ਹੈ। ਜਿਵੇਂ ਗੁਰੂ ਖਾਲਸਾ ਜੀ ਓੰਕਾਰ ਦੇ ਤਰੇਹਠ ਪ੍ਰਕਾਰ ਦੇ ਭੇਦ ਬਣਾਏ ਸੀ, ਕਿਸੇ ਨੇ ਆਕਾਰ ਨੂੰ ਲਘੂ ਕਰ ਲਿਆ, ਕਿਸੇ ਨੇ ਮਕਾਰ, ਇਸ ਤਰ੍ਹਾਂ ਸੰਸਕ੍ਰਿਤ ਦੇ ਕਾਨੂੰਨ ਕਾਇਦੇ ਅਨੁਸਾਰ ਕਿਸੇ ਨੇ ਹਰਸਵ ਕਰ ਲਿਆ ਕਿਸੇ ਮਾਤਰਾ ਨੂੰ, ਤੇ ਉਹਨਾਂ ਨੇ ਉਚਾਰਨ ਬਣਾ ਲਏ। ਇਦਾਂ ਹੀ ਇਹ ਪ੍ਰਸਤਾਰ ਹੁੰਦਾ ਹੈ। ਲਘੂ ਨੂੰ ਦੀਰਘ ਕਰ ਲੈਣਾ, ਜਿਵੇਂ ਨਰਾਜ ਹੀ ਹੈ, ਤੇ ਨਰਾਜ ਦਾ ਪਹਿਲਾ ਦੀਰਘ ਦੂਜਾ ਲਘੂ, ਪਹਿਲਾ ਦੀਰਘ ਦੂਜਾ ਲਘੂ, ਇਦਾਂ ਇੱਕ ਚੱਲਦਾ ਹੈ। ਇੱਕ ਪ੍ਰਸਤਾਰ ਕਰ ਲੈਂਦੇ ਨੇ, ਉਹ ਪਹਿਲਾ ਲਘੂ ਤੇ ਦੂਜਾ ਦੀਰਘ, ਪਹਿਲਾ ਲਘੂ ਤੇ ਦੂਜਾ ਦੀਰਘ, ਇਦਾਂ ਉਹ ਚਾਲ ਜੋੜ ਲੈਂਦੇ ਨੇ, ਇਹਨੂੰ ਪ੍ਰਸਤਾਰ ਕਹਿੰਦੇ ਨੇ। ਅਨੇਕਾਂ ਹੀ ਇਹਦੇ ਭੇਦ ਕਲਪ ਲੈਂਦੇ ਨੇ। ਬੈਕਾਰੀ ਵੀ ਗੁਰੂ ਖਾਲਸਾ ਜੀ ਇੱਕ ਪ੍ਰਸਤਾਰ ਦੁਆਰਾ ਬਣਾਇਆ ਛੰਦ ਹੈ, ਜੋ ਮਹਾਰਾਜ ਦੇ ਅਨੁਭਵ ਵਿੱਚੋਂ ਨਿਕਲਿਆ ਹੈ।
ਇਹ ਰੇਖਤਾ ਬੈਕਾਰੀ ਵਰਣਕ ਛੰਦ ਹੈ। ਛੰਦ ਸ਼ਾਸਤਰ ਦੇ ਵਿੱਚ ਗੁਰੂ ਖਾਲਸਾ ਜੀ ਚਾਰ ਪ੍ਰਕਾਰ ਦੇ ਛੰਦ ਹੁੰਦੇ ਨੇ। ਇੱਕ ਵਰਣਕ, ਇਸੇ ਤਰ੍ਹਾਂ ਇੱਕ ਮਾਤਰਿਕ, ਇੱਕ ਗਣਕ ਤੇ ਇੱਕ ਮਿਸ਼ਰਤ। ਚਾਰ ਪ੍ਰਕਾਰ ਦੇ ਛੰਦ ਹੁੰਦੇ ਨੇ। ਵਰਣਕ ਛੰਦ ਉਹਨਾਂ ਨੂੰ ਕਹਿੰਦੇ ਨੇ ਜਿਹਦੇ ਵਿੱਚ ਅੱਖਰਾਂ ਦੀ ਹੀ ਗਿਣਤੀ ਕੀਤੀ ਜਾਵੇ। ਮਾਤਰਿਕ ਛੰਦ ਉਹਨਾਂ ਨੂੰ ਕਹਿੰਦੇ ਨੇ ਜਿਨ੍ਹਾਂ ਵਿੱਚ ਮਾਤਰਾ ਗਿਣੀਆਂ ਜਾਣ ਅਤੇ ਦੰ ਇਸੇ ਤਰ੍ਹਾਂ ਗਣਕ ਛੰਦ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਗਣਾਂ ਦਾ ਭੇਦ ਹੋਵੇ, ਤੇ ਮਿਸ਼ਰਤ ਛੰਦ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਗੁਰੂ ਖਾਲਸਾ ਜੀ ਮਾਤਰਾ ਵੀ ਗਿਣੀਆਂ ਜਾਣ, ਅੱਖਰ ਵੀ ਗਿਣੇ ਜਾਣ ਤੇ ਗਣ ਵੀ ਗਿਣੇ ਜਾਣ, ਜਾਂ ਦੋ ਛੰਦਾਂ ਨੂੰ ਮੇਲ ਕੇ ਇੱਕ ਛੰਦ ਬਣਾਇਆ ਜਾਵੇ, ਜਿਵੇਂ ਛਪੇ ਹੈ। ਪਹਿਲੇ ਚੌਵੀ ਚੌਵੀ ਮਾਤਰਾ ਨੇ ਚਾਰ ਤੁਕਾਂ ਵਿੱਚ ਤੇ ਦੂਜੀਆਂ ਦੋ ਤੁਕਾਂ ਦੇ ਵਿੱਚ ਅਠਾਈ ਅਠਾਈ ਮਾਤਰਾ ਨੇ। ਦੋ ਛੰਦਾਂ ਨੂੰ ਮੇਲ ਕੇ ਇੱਕ ਛੰਦ ਬਣਿਆ ਹੈ, ਇਹਨੂੰ ਮਿਸ਼ਰਤ ਕਹਿੰਦੇ ਨੇ। ਇਸੇ ਤਰ੍ਹਾਂ ਗੁਰੂ ਖਾਲਸਾ ਜੀ ਇਹ ਵਰਣਕ ਛੰਦ ਹੈ ਅਤੇ ਦੰਡਕ ਹੈ। ਜਿਵੇਂ ਗੁਰੂ ਰਾਮਦਾਸ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੰਡਕ ਛੰਦਾਂ ਵਿੱਚ ਹੈ। ਦੰਡਕ ਦਾ ਅਰਥ ਹੁੰਦਾ ਏ ਜਿਹੜੀ ਤੁਕ ਲੰਮੀ ਹੋਵੇ, ਡੰਡੇ ਵਾਂਗ, ਉਹਨੂੰ ਕਹਿੰਦੇ ਨੇ ਦੰਡਕ ਛੰਦ। ਅਤੇ ਜਿਹੜੀ ਛੋਟੀ ਤੁਕ ਹੋਵੇ ਉਹਨੂੰ ਕਹਿੰਦੇ ਲਘੂ ਛੰਦ। ਅਰਧ ਦੰਡਕ ਛੰਦ ਵੀ ਹੁੰਦੇ ਨੇ ਜਿਹੜੇ ਗੁਰੂ ਖਾਲਸਾ ਜੀ ਹੋਣ ਲੰਮੇ ਪਰ ਆਮ ਛੰਦਾਂ ਦੇ ਨਾਲੋਂ ਤੁਕ ਛੋਟੀ ਹੋਵੇ, ਉਹਨੂੰ ਅਰਧ ਦੰਡਕ ਵੀ ਕਹਿੰਦੇ। ਇਹ ਦੰਡਕ ਹੈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਦੇ ਸਵਈਏ ਦੰਡਕ ਛੰਦ ਨੇ, ਲੰਮੇਰੀਆਂ ਤੁਕਾਂ ਨੇ। ਇਹਨਾਂ ਛੰਦਾਂ ਨੂੰ ਪੜ੍ਹਨਾ, ਇਹਨਾਂ ਦੇ ਵਿਸ਼ਰਾਮ ਲਾਉਣੇ ਅਤੀ ਕਠਨ ਕਠਨ ਹੁੰਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਦੰਡਕ ਛੰਦ ਵਰਣਕ ਲਿਖਿਆ ਹੈ। ਹਰੇਕ ਪੰਕਤੀ ਵਿੱਚ ਤਰਤਾਲੀ ਅੱਖਰ ਨੇ ਅਤੇ ਚਾਰ ਤੁਕਾਂ ਦੇ ਵਿੱਚ ਇੱਕ ਸੌ ਬਹੱਤਰ ਅੱਖਰ ਬਣਦੇ ਹਨ, ਜਿਨ੍ਹਾਂ ਵਿੱਚ ਅਠਵੰਜਾ ਗੁਰੂ ਤੇ ਇੱਕ ਸੌ ਚੌਦਾਂ ਲਘੂ ਹੁੰਦੇ ਨੇ। ਤੇ ਐਸੇ ਛੰਦ ਦਾ ਨਾਮ ਹੈ ਬੈਕਾਰੀ ਰੇਖਤਾ। ਰੇਖਤਾ ਗੁਰੂ ਖਾਲਸਾ ਜੀ ਫੌਜੀਆਂ ਦੀ ਬੋਲੀ ਹੈ। ਜਿਵੇਂ ਅਫਗਾਨਿਸਤਾਨ ਤੋਂ ਚੱਲਣਾ, ਚੱਲਦਿਆਂ ਚੱਲਦਿਆਂ ਪੰਜਾਬ ਤੱਕ ਪਹੁੰਚਣਾ, ਜਿੱਥੇ ਜਾਣਾ ਉੱਥੋਂ ਦੀ ਬੋਲੀ, ਉੱਥੋਂ ਦਾ ਸ਼ਬਦ ਉਹਨਾਂ ਦੀ ਬੋਲੀ ਵਿੱਚ ਐਡ ਹੁੰਦਾ ਜਾਣਾ। ਉਹ ਰਲੀ ਮਿਲੀ ਜੀ ਵਿੰਗੀ ਟੇਢੀ ਜੀ ਬੋਲੀ, ਉਹਨੂੰ ਉਰਦੂ ਵੀ ਕਹਿ ਦਿੰਦੇ ਨੇ ਤੇ ਰੇਖਤਾ ਵੀ ਕਹਿ ਦਿੰਦੇ।
ਗੁਰੂ ਖਾਲਸਾ ਜੀ, ਜਿਵੇਂ ਆਮ ਪੰਜਾਬੀ ਇੱਕ ਅੱਧਾ ਸ਼ਬਦ ਅੰਗਰੇਜ਼ੀ ਦਾ ਬੋਲ ਦਿੰਦੇ ਨੇ, ਇੱਕ ਅੱਧਾ ਹਿੰਦੀ ਦਾ ਬੋਲ ਦਿੰਦੇ ਨੇ, ਇੱਕ ਅੱਧਾ ਸ਼ਬਦ ਉਰਦੂ ਫਾਰਸੀ ਦਾ ਬੋਲ ਦਿੰਦੇ ਨੇ, ਤੇ ਇਹ ਬਣ ਜਾਂਦਾ ਹੈ ਟੇਢੀ ਵਿੰਗੀ ਬੋਲੀ। ਰੇਖਤਾ ਦਾ ਅਰਥ ਹੁੰਦਾ ਹੈ ਵਿੰਗਾ ਟੇਢਾ। ਇਹ ਇੱਕ ਸਪਸ਼ਟ ਸਾਫ਼ ਬੋਲੀ ਨਹੀਂ ਹੈ ਜਿਹੜੀ ਇਹੋ ਜਿਹੀ ਰਲੀ ਮਿਲੀ ਹੈ, ਟੇਢੀ ਮੇਢੀ ਜਿਹੀ ਬੋਲੀ ਹੈ। ਕੋਈ ਅੰਗਰੇਜ਼ੀ ਦਾ ਸ਼ਬਦ ਫੜ ਲਿਆ, ਕੋਈ ਫਾਰਸੀ ਦਾ, ਕੋਈ ਉਰਦੂ ਦਾ, ਕੋਈ ਹਿੰਦੀ ਦਾ, ਕੋਈ ਪੰਜਾਬੀ ਦਾ। ਸਪਸ਼ਟ ਪੰਜਾਬੀ ਕੋਈ ਵਿਰਲਾ ਹੀ ਬੋਲਦਾ, ਨਹੀਂ ਤੇ ਗੁਰੂ ਖਾਲਸਾ ਜੀ ਰਲੀ ਮਿਲੀ ਹੀ ਬੋਲੀ ਜਾਂਦੇ ਨੇ। ਇਹ ਇੱਕ ਰੇਖਤਾ ਹੈ। ਰੇਖਤਾ ਦੇ ਵਿੱਚ ਹੀ ਫਾਰਸੀ ਸ਼ਬਦਾਂ ਦੀ ਭਰਮਾਰ ਹੁੰਦੀ ਹੈ। ਸੋ ਮਹਾਰਾਜ ਸਾਹਿਬ ਜੀ ਇਹ ਸਰਬਲੋਹ ਗ੍ਰੰਥ ਵਿੱਚ ਰੇਖਤਾ ਲਿਖਦੇ ਨੇ, ਚੰਡੀ ਚਰਿੱਤਰ ਵਿੱਚ ਵੀ ਰੇਖਤਾ ਆਉਂਦੀ ਹੈ, ਕਰੀ ਹੈ ਹਕੀਕਤ, ਇਸ ਤਰੀਕੇ ਦੇ ਨਾਲ ਉਹਦਾ ਪਾਠ ਚੱਲਦਾ ਹੈ। ਤੋ ਗੁਰੂ ਖਾਲਸਾ ਜੀ, ਜਿੱਥੇ ਸਰਬਲੋਹ ਪ੍ਰਕਾਸ਼ ਗ੍ਰੰਥ ਦੀ ਬਾਣੀ ਬ੍ਰਹਮ ਗਿਆਨ ਦੇ ਨਾਲ ਭਰੀ ਹੈ, ਉੱਥੇ ਮਹਾਰਾਜ ਨੇ ਵੀਰ ਰਸ ਵੀ ਵਰਣਨ ਕੀਤਾ ਹੈ ਇਸ ਪਾਵਨ ਗੁਰਬਾਣੀ ਦੇ ਵਿੱਚ। ਇਹਨੂੰ ਪੜ੍ਹਨ ਦੇ ਨਾਲ ਕਾਇਰਾਂ ਦਾ ਖੂਨ ਵੀ ਖੌਲ ਉੱਠਦਾ ਹੈ, ਉਹ ਵੀ ਜੰਗ ਦੇ ਮੈਦਾਨ ਵਿੱਚ ਮਰਨ ਮਿਟਣ ਨੂੰ ਤਿਆਰ ਹੋ ਜਾਂਦੇ ਨੇ। ਐਸੀ ਅਕਾਲੀ ਬਾਣੀ ਹੈ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਨੇ ਗੁਰਮੁਖ ਪ੍ਰਕਾਸ਼ ਗ੍ਰੰਥ ਦੇ ਵਿੱਚ ਗੁਰੂ ਖਾਲਸਾ ਜੀ ਇਹ ਜੋ ਪਾਵਨ ਗੁਰਬਾਣੀ ਹੈ, ਇਸ ਪਾਵਨ ਗੁਰਬਾਣੀ ਨੂੰ ਗੁਰੂ ਕ੍ਰਿਤ ਮੰਨਿਆ ਹੈ। ਕੋਈ ਗੁਰਮੁਖ ਪ੍ਰਕਾਸ਼ ਗ੍ਰੰਥ ਪੜ੍ਹੇ, ਬਾਬਾ ਮਿੱਤ ਸਿੰਘ ਸਾਹਿਬ ਜੀ, ਨਿਹੰਗ ਸਿੰਘ ਜੀ, ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਮਾਤਾ ਸਾਹਿਬ ਦੇਵਾਂ ਦੇ ਅਸਥਾਨ ਤੇ ਜਿਨ੍ਹਾਂ ਨੇ ਲੰਮਾ ਸਮਾਂ ਸੇਵਾ ਕੀਤੀ, ਉਹਨਾਂ ਨੇ ਇਹ ਗੁਰਬਾਣੀ ਨੂੰ ਗੁਰੂ ਕ੍ਰਿਤ ਮੰਨਿਆ ਹੈ। ਇਸੇ ਤਰ੍ਹਾਂ ਪ੍ਰਿੰਸੀਪਲ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਗੁਰਬਾਣੀ ਦਾ ਟੀਕਾ ਵੀ ਕੀਤਾ, ਉਹ ਵੀ ਇਸ ਗੁਰਬਾਣੀ ਨੂੰ ਗੁਰੂ ਕ੍ਰਿਤ ਮੰਨਦੇ ਰਹੇ। ਪ੍ਰਿੰਸੀਪਲ ਬਿਸ਼ਨ ਸਿੰਘ ਜੀ, ਉਹ ਵੀ ਇਸ ਗੁਰਬਾਣੀ ਨੂੰ ਗੁਰੂ ਕ੍ਰਿਤ ਮੰਨਦੇ ਰਹੇ। ਇੱਥੋਂ ਤੱਕ ਬਸ ਨਹੀਂ, ਗੁਰੂ ਖਾਲਸਾ ਜੀ ਸਿੰਘ ਸਾਹਿਬ ਅਕਾਲੀ ਹਜੂਰਾ ਸਿੰਘ ਜੀ ਹੈੱਡ ਗ੍ਰੰਥੀ ਸ਼੍ਰੀ ਤਖਤ ਸਾਹਿਬ ਹਜੂਰ ਸਾਹਿਬ ਦੇ, ਉਹਨਾਂ ਨੇ ਇਸ ਗੁਰਬਾਣੀ ਦੇ ਵਿੱਚ ਖਾਲਸਾ ਮਹਿਮਾ ਦਾ ਪ੍ਰਥਮ ਟੀਕਾ ਵੀ ਕੀਤਾ। ਉਹਨਾਂ ਵੀ ਇਹ ਗੁਰਬਾਣੀ ਨੂੰ ਗੁਰੂ ਕ੍ਰਿਤ ਮੰਨਿਆ ਹੈ। ਗੁਰੂ ਖਾਲਸਾ ਜੀ ਰੇਰੂ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੀ ਸੰਪਰਦਾਇ ਵੱਲੋਂ ਵੀ ਖਾਲਸਾ ਮਹਿਮਾ ਦਾ ਟੀਕਾ ਛਪਿਆ, ਬੜਾ ਅਦਭੁਤ ਟੀਕਾ ਹੈ। ਉਹਨਾਂ ਵੀ ਇਸ ਗੁਰਬਾਣੀ ਨੂੰ ਗੁਰੂ ਕ੍ਰਿਤ ਮੰਨਿਆ ਹੈ।
ਕਿਤਨੇ ਮਹਾਂਪੁਰਖਾਂ ਦਾ ਜ਼ਿਕਰ ਕਰੀਏ। ਬਾਬਾ ਸੰਤਾ ਸਿੰਘ ਜੀ ਅਕਾਲੀ ਮਹਾਂਪੁਰਖ, ਉਹਨਾਂ ਨੇ ਇਸ ਗੁਰਬਾਣੀ ਨੂੰ ਛਪਵਾਇਆ ਹੈ। ਬਾਬਾ ਮਿੱਤ ਸਿੰਘ ਜੀ ਦਾ ਸੁਪਨਾ ਸਵੀਕਾਰ ਕੀਤਾ ਹੈ ਅਤੇ ਗੁਰੂ ਕੇ ਪੰਥ ਵਿੱਚ ਇਹ ਗੁਰਬਾਣੀ ਦਾ ਪ੍ਰਚਾਰ ਕੀਤਾ ਹੈ। ਗੁਰੂ ਖਾਲਸਾ ਜੀ, ਬਾਬਾ ਸੰਤਾ ਸਿੰਘ ਜੀ ਅਕਸਰ ਕਿਹਾ ਕਰਦੇ ਸਨ, ਜਦੋਂ ਸਰਬਲੋਹ ਗ੍ਰੰਥ ਦੀ ਬਾਣੀ ਨਹੀਂ ਸੀ ਛਪਵਾਈ, ਬੜੇ ਪੰਥ ਵਿੱਚ ਕਈ ਵਾਰ ਕੜਾਕੇ ਝੱਲਣੇ ਪੈਂਦੇ ਸਨ। ਕਈ ਵਾਰ ਇਹੋ ਜਿਹਾ ਸਮਾਂ ਆ ਜਾਣਾ, ਸਿੰਘਾਂ ਦੇ ਕਛਹਿਰੇ ਵੀ ਨਾ ਸੀਪਨੇ, ਉਹਨਾਂ ਵੀ ਪੁਰਾਣੀ ਇੱਕ ਕਛਹਿਰਾ ਪਾ ਕੇ ਉਹਨਾਂ ਨੇ ਗੁਜ਼ਾਰਾ ਕਰਨਾ। ਜਦੋਂ ਦੀ ਇਹ ਪਾਵਨ ਗੁਰਬਾਣੀ ਛਾਪ ਦਿੱਤੀ ਹੈ, ਪੰਥ ਵਿੱਚ ਪਤਾ ਨਹੀਂ ਅੰਨ ਧਨ ਕਿੱਧਰੋਂ ਆ ਗਿਆ ਹੈ, ਕਮੀ ਹੋਈ ਨਹੀਂ ਕਦੇ, ਐਸੀ ਗੁਰੂ ਦੀ ਕਿਰਪਾ ਹੋਈ ਹੈ। ਗੁਰੂ ਖਾਲਸਾ ਜੀ, ਇਹ ਗੁਰਬਾਣੀ ਦਾ ਪ੍ਰਤਾਪ ਹੈ। ਜਦੋਂ ਦੀ ਦਾਸ ਨੇ ਇਹ ਕਥਾ ਕਰਨੀ ਸ਼ੁਰੂ ਕੀਤੀ ਹੈ, ਦਾਸ ਦਾ ਆਪਣਾ ਨਿੱਜੀ ਅਨੁਭਵ ਹੈ, ਅੰਨ ਧਨ ਦਾ ਪਤਾ ਹੀ ਨਹੀਂ ਕਿੱਧਰੋਂ ਚੱਲਿਆ ਆਉਂਦਾ ਹੈ। ਕਿਤਨੀ ਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਹੈ, ਕਿਉਂਕਿ ਅੰਨ ਧਨ ਹੋਏਗਾ ਤਾਂ ਹੀ ਗੁਰੂ ਕੇ ਲੰਗਰ ਚੱਲਣਗੇ, ਤਾਂ ਹੀ ਗੁਰਬਾਣੀ ਦੇ ਕਾਰਜ ਹੋਣਗੇ। ਇਸ ਲਈ ਅੰਨ ਧਨ ਦੀ ਵੀ ਲੋੜ ਹੈ, ਨਾਮ ਸਿਮਰਨ ਦੀ ਵੀ ਲੋੜ ਹੈ। ਅੰਨ ਧਨ ਦੇਹ ਲਈ ਹੈ, ਨਾਮ ਸਿਮਰਨ ਮਨ ਲਈ ਹੈ, ਦੋਨਾਂ ਦੀ ਬਰਾਬਰ ਲੋੜ ਹੈ। ਸੋ ਗੁਰੂ ਖਾਲਸਾ ਜੀ, ਅੱਜ ਕੱਲ ਕਿੰਤੂਆਂ ਦੇ ਵਿੱਚ ਹੀ, ਝਗੜਿਆਂ 'ਚ ਹੀ ਫਸੇ ਹੈ, ਬਾਣੀ ਦੀ ਵਿਚਾਰ ਤੇ ਕੋਈ ਵਿਰਲਾ ਹੀ ਵਿਚਾਰਦਾ ਹੈ। ਇਸ ਲਈ ਗੁੰਮਰਾਹਕੁਨ ਪ੍ਰਚਾਰ ਤੋਂ ਬਚ ਕੇ ਗੁਰੂ ਕੀ ਗੁਰਬਾਣੀ ਦੇ ਲੜ ਲੱਗਣਾ ਹੈ, ਆਪਣੇ ਜਨਮ ਨੂੰ ਸਫਲਿਆਂ ਕਰਨਾ ਹੈ।